ਬਹੁਤ ਵਧੀਆ ਉਪਰਾਲਾ ਹੈਗਾ। ਦੇਖੋ, ਅੱਜ ਕੱਲ੍ਹ ਗਰਮੀ ਬਹੁਤ ਵੱਧ ਰਹੀ ਹੈ, ਟੈਂਪਰੇਚਰ ਬਹੁਤ ਹਾਈ ਹੈਗਾ ਤੇ ਪੰਛੀ ਆਪਾਂ ਦੇਖਦੇ ਹਾਂ ਧੁੱਪ ਵਿੱਚ ਮਰ ਰਹੇ ਆ।
ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਗਰਮੀਆਂ ਦੀ ਰੁੱਤ ਜਿਹੜੀ ਹੈਗੀ ਲੋਹ ਬੜੀ ਵਗ ਰਹੀ ਹੈ।
ਇਹਨਾਂ ਦਿਨੀਂ ਕਹਿਰ ਵਰਪਾ ਰਹੀ ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ dera sacha sauda ਸਰਸਾ ਵੱਲੋਂ ਮਾਨਵਤਾ ਭਲਾਈ ਕਾਰਜਾਂ ਨੂੰ ਸਮਰਪਿਤ ਪ੍ਰੇਰਣਾ ਉੱਤੇ ਚੱਲਦਿਆਂ ਲੰਗਰ ਸਮਿਤੀ ਦੋਦਾ ਦੇ ਸੇਵਾਦਾਰਾਂ ਵੱਲੋਂ ਦੂਜੇ ਦਿਨ ਵੀ ਪੰਛੀਆਂ ਲਈ ਚੋਗਾ ਪਾਣੀ ਦੇ ਕੀਤੇ ਜਾ ਰਹੇ ਉਪਰਾਲਾ ਅੱਜ ਵੀ ਜਾਰੀ ਰਿਹਾ। ਇਸ ਤੇ ਚੱਲਦਿਆਂ ਨਗਰ ਦੋਦਾ ਦੀ ਸਾਧ ਸੰਗਤ ਅਤੇ ਲੰਗਰ ਸਮਿਤੀ ਦੇ ਸੇਵਾਦਾਰਾਂ ਵੱਲੋਂ ਪੰਛੀਆਂ ਲਈ ਮਿੱਟੀ ਦੇ ਬਰਤਨ, ਕਟੋਰੇ, ਚੋਗਾ ਪਾਣੀ ਵਾਲੀਆਂ ਬੋਤਲਾਂ ਵੰਡੀਆਂ ਗਈਆਂ। ਇਸ ਦੀ ਸ਼ੁਰੂਆਤ CHC Doda medical ਅਫਸਰ ਡਾਕਟਰ ਰੋਬਿਨ ਅਤੇ ਸਟਾਫ ਵੱਲੋਂ ਕੀਤੀ ਗਈ। ਡਾਕਟਰ ਸਿਕੰਦਰ ਸਿੰਘ ਇੰਸਾ ਨੇ ਦੱਸਿਆ ਕਿ ਬੀਤੇ ਦਿਨੀ ਗੁਰਚਰਨ ਸਿੰਘ ਇੰਸਾ ਦੋਦਾ ਦੇ ਸੱਚਖੰਡ ਵਾਸੀ ਮਾਤਾ ਪਿਤਾ ਸਵਰਗੀਆ ਗੰਗਾਰਾਮ ਸਿੰਘ ਇੰਸਾ, ਗੁਰਦੇਵ ਕੌਰ ਇੰਸਾ ਦੀ ਯਾਦ ਨੂੰ ਸਮਰਪਿਤ ਪੰਛੀਆਂ ਦੀ ਸੇਵਾ ਦਾ ਉਪਰਾਲਾ ਕੀਤਾ ਗਿਆ ਸੀ। ਇਸ ਕਾਰਜ ਦੇ ਤਹਿਤ ਪੰਛੀਆਂ ਦੇ ਪਾਣੀ ਪੀਣ ਲਈ 505 ਕਟੋਰੇ MSG ਲਿਖਿਆ ਗਿਆ ਜਿਨ੍ਹਾਂ ਉੱਪਰ ਅਤੇ 585 ਪਾਣੀਆਂ ਦੀਆਂ ਬੋਤਲਾਂ ਅਤੇ 520 ਚੋਗੇ ਦੇ ਪੈਕੇਟ ਵਿਤਰਿਤ ਕੀਤੇ ਗਏ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਕਾਰਜ ਦੀ ਜਦ ਆਸੇ-ਪਾਸੇ ਦੇ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਇਸ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਲੋਕਾਂ ਨੇ ਕਿਹਾ ਕਿ ਡੇਰਾ ਦੇ ਪ੍ਰੇਮੀਆਂ ਵੱਲੋਂ ਲੋਕਾਂ ਨੂੰ, ਸਮਾਜ ਨੂੰ ਸੇਧ ਲੈਣ ਦੀ ਲੋੜ ਹੈ, ਕਿਉਂਕਿ ਜਿਸ ਤਰੀਕੇ ਦੀ ਗਰਮੀ ਕਹਿਰ ਵਰਪਾ ਰਹੀ ਹੈ, ਪਾਰਾ 46-47 ਡਿਗਰੀ ਤੱਕ ਪਹੁੰਚ ਰਿਹਾ। ਅਜਿਹੇ 'ਚ ਡੇਰਾ ਸ਼ਰਧਾਲੂ ਦੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰ ਜਿਸ ਤਰੀਕੇ ਦੇ ਨਾਲ ਪੰਛੀਆਂ ਦੀ ਸਾਰ ਸੰਭਾਲ ਕਰ ਰਹੇ ਨੇ, ਅਜਿਹੇ 'ਚ ਸਾਨੂੰ ਵੀ ਇਹਨਾਂ ਬੇਜ਼ੁਬਾਨ ਪਸ਼ੂ ਪੰਛੀਆਂ ਦੀ ਸਾਰ ਸੰਭਾਲ ਲੈਣ ਦੀ ਲੋੜ ਹੈ।
ਸਰ, ਇਹ ਬਹੁਤ ਵਧੀਆ ਉਪਰਾਲਾ ਹੈਗਾ। ਦੇਖੋ, ਅੱਜ ਕੱਲ੍ਹ ਗਰਮੀ ਬਹੁਤ ਵੱਧ ਰਹੀ ਹੈ, ਟੈਂਪਰੇਚਰ ਬਹੁਤ ਹਾਈ ਹੈਗਾ ਤੇ ਪੰਛੀ ਆਪਾਂ ਦੇਖਦੇ ਹਾਂ ਧੁੱਪ ਵਿੱਚ ਮਰ ਰਹੇ ਆ। ਉਹਦੇ ਲਈ ਸਰ ਹੁਣਾਂ ਨੇ ਜਿਹੜਾ ਅੱਜ ਪ੍ਰਬੰਧ ਕੀਤਾ, ਬਹੁਤ ਵਧੀਆ ਹੈਗਾ ਇਹ, ਤੇ ਅਸੀਂ ਸਾਰਿਆਂ ਨੂੰ ਮੈਸੇਜ ਚਾਹੀਦਾ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਜੋ ਇਹਨਾਂ ਨੇ ਉਪਰਾਲਾ ਕੀਤਾ।
ਤੁਸੀਂ ਵੀ ਇਹਦੇ ਵਿੱਚ ਕੋਈ ਯੋਗਦਾਨ ਪਾਓਗੇ ਜਾਂ ਰੋਜ਼ਾਨਾ ਪਾਣੀ ਤੁਸੀਂ ਪਾਇਆ ਕਰੋਗੇ?
ਹਾਂਜੀ ਸਰ। ਅਸੀਂ ਚੋਗਾ ਵੀ ਆਪਣੇ ਵੱਲੋਂ ਵੀ ਕਰਾਂਗੇ ਐਫਰਟਸ ਤੇ ਪਾਣੀ ਵੀ ਰੋਜ਼ ਪਾਇਆ ਕਰਾਂਗੇ।
Thank you.
ਧੰਨਵਾਦੀ ਹਾਂ ਸਾਧ ਸੰਗਤ ਜੀ ਦੇ, ਜਿਨ੍ਹਾਂ ਨੇ ਪੰਛੀਆਂ ਦੀ ਗਰਮੀਆਂ ਦੀ ਰੁੱਤ ਦੇ ਵਿੱਚ ਸੇਵਾ ਕੀਤੀ ਹੈ, ਜਿਨ੍ਹਾਂ ਦੇ ਵਿੱਚ ਪਾਣੀ ਦੀ ਬੋਤਲ, ਪੰਛੀਆਂ ਲਈ ਦਾਣਾ ਅੱਜ ਸਾਰੇ ਸਟਾਫ ਨੂੰ ਦਿੱਤਾ ਗਿਆ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਗਰਮੀਆਂ ਦੀ ਰੁੱਤ ਜਿਹੜੀ ਹੈਗੀ ਲੋਹ ਬੜੀ ਵਗ ਰਹੀ ਹੈ ਤੇ ਪੰਛੀਆਂ ਨੂੰ ਜਿਹੜਾ ਬਚਾਉਣਾ, ਇਹ ਵੀ ਇੱਕ ਕੁਦਰਤ ਸੋਮਿਆਂ ਨੂੰ ਜਿਹੜਾ ਬਚਾਉਣ ਦੇ ਰੂਪ ਦੇ ਵਿੱਚ ਹੈ। ਅਸੀਂ ਸਮੁੱਚੇ ਸੰਗਤ ਦਾ ਜੋ ਇੱਥੇ ਸਾਡੇ ਕੋਲੇ ਪਹੁੰਚੀ ਹੈ, ਇਸ ਦਾ ਧੰਨਵਾਦ ਕਰਦੇ ਹਾਂ ਤੇ ਇਸ ਕਦਮ ਦੀ ਸ਼ਲਾਘਾ ਕਰਦੇ ਹਾਂ ਕਿ ਜਿਹੜਾ ਪੰਛੀਆਂ ਦੇ ਲਈ ਉਪਰਾਲਾ ਕੀਤਾ ਗਿਆ, ਇਹ ਬਹੁਤ ਸ਼ਲਾਘਾਯੋਗ ਉਪਰਾਲਾ।